Punjab ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਸਾਰੇ ਦੇਸ਼ ਦੇ ਵਿੱਚ ਹੀ ਸੁਰੱਖਿਆ ਵੱਡੇ ਪੱਧਰ ਤੇ ਹੈ।
26 ਜਨਵਰੀ 1950 ਨੂੰ ਭਾਰਤ ਦੇ ਵਿੱਚ ਗਣਤੰਤਰ ਗਣਰਾਜ ਲਾਗੂ ਹੋਇਆ ਸੀ। ਹਾਲਾਂਕਿ ਦੇਸ਼ ਆਜ਼ਾਦ 15 ਅਗਸਤ 1947 ਨੂੰ ਹੋ ਗਿਆ ਸੀ, ਲੇਕਿਨ ਇਹ ਤਕਰੀਬਨ 3.5 ਸਾਲਾਂ ਬਾਅਦ ਸਾਡੇ ਇੱਥੇ ਗਣਰਾਜ ਸ਼ੁਰੂ ਹੋਇਆ ਸੀ। ਇਹਨੂੰ ਲੈ ਕੇ Punjab ਦੇ ਵਿੱਚ ਇੱਕ ਤਾਂ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਸਾਡੇ ਡੀਜੀਪੀ ਅਮਨ ਤੇ ਕਾਨੂੰਨ ਅਰਪਿਤ ਸ਼ੁਕਲਾ ਸਾਹਿਬ, ਉਹਨਾਂ ਨੇ ਨਿਰਦੇਸ਼ ਦਿੱਤੇ ਨੇ, ਕਿਉਂਕਿ Punjab ਦਾ ਰਾਜ ਪੱਧਰੀ ਸਮਾਗਮ ਜਲੰਧਰ ਦੇ ਵਿੱਚ ਹੋ ਰਿਹਾ ਹੈ, ਸਾਡੇ ਮਾਨਯੋਗ ਰਾਜਪਾਲ ਉੱਥੇ ਜਾ ਕੇ ਆਪਣਾ ਰਾਸ਼ਟਰੀ ਝੰਡਾ ਲਹਿਰਾਉਣਗੇ। ਰਾਜ ਪੱਧਰੀ ਸਮਾਗਮ ਜਲੰਧਰ, 2 ਨੰਬਰ ਦਾ ਸਮਾਗਮ ਰੱਖਿਆ ਗਿਆ ਸੀ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ Punjab ਦਾ। Punjab ਦਾ ਤੰਤਰ ਕਰਦਾ ਕੀ ਪਿਆ? ਹੁਣ ਜਿਹੜਾ ਨਵਾਂ ਤਰਕ ਦਿੱਤਾ ਜਾ ਰਿਹਾ ਹੈ, ਕਿੱਡਾ ਹਾਸੋਹੀਣਾ ਤਰਕ ਹੈ ਉਹ। ਰਾਜਪਾਲ ਸਾਹਿਬ ਦੇ ਘਰ 26 ਜਨਵਰੀ ਵਾਲੇ ਦਿਨ ਇੱਕ ਪ੍ਰੋਗਰਾਮ ਹੁੰਦਾ ਐਟ ਹੋਮ, ਉਹਦੇ ਵਿੱਚ ਹੋਸਟ ਹੁੰਦੇ ਨੇ ਰਾਜਪਾਲ ਸਾਹਿਬ ਤੇ ਵੱਖ-ਵੱਖ ਤਰ੍ਹਾਂ ਦੇ ਮਹਿਮਾਨ ਸੱਦੇ ਜਾਂਦੇ ਆ, ਭਾਵ ਇੱਕ ਚਾਹ ਦੇ ਕੱਪ ਦਾ ਪ੍ਰੋਗਰਾਮ ਹੁੰਦਾ। ਕਹਿੰਦੇ ਜੀ ਫਰੀਦਕੋਟ ਤੋਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਹੀ ਬਹੁਤ ਜ਼ਿਆਦਾ ਲੱਗ ਜਾਏਗਾ, ਤੇ ਫਿਰ ਮੁੱਖ ਮੰਤਰੀ ਦਾ ਮੋਹਾਲੀ ਕਰਤਾ ਸੀ, ਉੱਥੋਂ ਤਾਂ ਚੰਡੀਗੜ੍ਹ ਚ ਆਉਣਾ ਜਮਾ 10 ਮਿੰਟ ਦਾ ਹੀ ਰਸਤਾ ਹੈ, ਆ 80 ਕਿਲੋਮੀਟਰ ਕਾਹਦੇ ਵਾਸਤੇ ਕਰ ਲਿਆ?
ਸੌਖਾ
ਅਸਲ ਇਹਦੇ ਪਿੱਛੇ ਗੱਲਾਂ ਕੁਝ ਹੋਰ ਨੇ। 200-250 ਪੰਚਾਇਤਾਂ ਨਵੀਆਂ ਚੁਣੀਆਂ ਹੋਈਆਂ ਫਰੀਦਕੋਟ ਦੇ ਵਿੱਚ, ਉਹਨਾਂ ਨੇ ਕਹਿਤਾ ਸੀ ਕਿ ਅਸੀਂ ਮੁੱਖ ਮੰਤਰੀ ਦਾ ਬਾਈਕਾਟ ਕਰਾਂਗੇ ਔਰ ਕਾਲੀਆਂ ਝੰਡੀਆਂ ਦਿਖਾਵਾਂਗੇ।
ਜੀ। ਗਣਤੰਤਰ ਦਿਵਸ ਤੇ ਪਿਛਲੇ ਸਮੇਂ ਦੇ ਦੌਰਾਨ Punjab ਦੀਆਂ ਝਾਕੀਆਂ ਦੇ ਨਾਲ ਬਹੁਤ ਹੀ ਨਾਇਨਸਾਫੀ ਕੀਤੀ ਗਈ। ਉਸ ਦਾ ਕਾਫੀ ਸਿਆਸੀ ਮੁੱਦਾ ਵੀ ਬਣਿਆ ਕਿ Punjab ਦੀ ਵਿਰਾਸਤ ਨੂੰ ਗਣਤੰਤਰ ਦਿਵਸ ਤੇ Delhi ਪਰੇਡ ਦੇ ਵਿੱਚ ਨਹੀਂ ਦਿਖਾਉਣ ਦਿੱਤਾ ਗਿਆ, ਪਰ ਇਸ ਵਾਰ ਰਵਨੀਤ ਬਿੱਟੂ ਖੁਦ ਉਸ ਝਾਕੀ ਦੇ ਨਾਲ ਖੜੇ ਦਿਖਾਈ ਦਿੱਤੇ।
ਫਰੀਦਾ ਗਲੀਏ ਚਿੱਕੜ ਘਰ ਦੂਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹ। ਫਿਰ ਅੱਗੇ ਆਪਦਾ ਜਵਾਬ ਵੀ ਦਿੰਦੇ ਆ, ਭੱਜਿਓ ਸੱਜਿਓ ਕੰਬਲੀ ਅੱਲਾ ਵਰਸਿਓ ਮੇਹ, ਜਾਏ ਮਿਲਾਂ ਤਨ ਸੱਜਣਾ ਟੁੱਟੈ ਨਾਹੀ ਨੇਹ। ਬਾਬਾ ਫਰੀਦ ਜੀ ਨਾਲ ਸੰਬੰਧ ਤਾਂ ਪਿਛਲੀ ਵਾਰੀ ਵੀ Punjab ਦੇ ਸੱਭਿਆਚਾਰ ਨਾਲ ਸੀ। ਤਰਕ ਕੀ ਦਿੱਤਾ ਉੱਥੇ ਤਾਂ ਜੀ Punjab ਦੀ ਅਸੀਂ ਕੋਈ ਝਾਕੀਆਂ ਮਿਸ ਕਰ ਦਿੰਦੇ ਹੁੰਨੇ ਆ। ਭਲਾ ਪ੍ਰਭਜੋਤ ਇਹਨਾਂ ਨੂੰ ਪੁੱਛੋ, ਜੇ 4 ਝਾਕੀਆਂ ਵੱਧ ਨਿਕਲ ਜਾਣਗੀਆਂ ਤੇ ਕੋਈ ਪੈਟਰੋਲ ਮੱਚਦਾ?
ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ ਢਿੱਲੋਂ ਸਾਹਿਬ ਪ੍ਰੋਗਰਾਮ ਦੇ ਵਿੱਚ ਗਣਤੰਤਰ ਦਿਵਸ 'ਚ ਸ਼ਾਮਿਲ ਹੋਣ ਦੇ ਲਈ ਉਹ ਭਾਰਤ ਪਹੁੰਚ ਚੁੱਕੇ ਨੇ ਤੇ ਇਸ ਵਾਰ ਮਹਿਮਾਨ ਨਵਾਜ਼ੀ ਦਾ ਮੌਕਾ ਜਿਹੜਾ ਉਹ ਭਾਰਤ ਨੂੰ ਮਿਲਿਆ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਦਾ।
ਜੇ ਤਾਂ ਆਉਣਾ ਹੁੰਦਾ ਟਰੰਪ ਨੇ, ਫਿਰ ਤਾਂ Modi ਸਾਹਿਬ ਖੜੇ ਹੁੰਦੇ ਸਾਰਾ ਕੁਝ ਉੱਥੇ ਹਾਰ ਹੂਰ ਲੈ ਕੇ। ਟਰੂਡੋ ਨਾਲ ਸਾਡੀ ਬਣਦੀ ਨਹੀਂ।
ਆਤਸ਼ੀ ਜੋ ਕਿ Delhi ਦੇ ਮੁੱਖ ਮੰਤਰੀ ਨੇ ਤੇ ਉਧਰ ਸਾਡੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ, ਉਹਨਾਂ ਨੇ ਇੱਕ ਸਟੇਜ ਤੇ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਜਿੱਥੇ ਕਿਹਾ ਗਿਆ ਹੈ ਕਿ ਜਿਹੜੇ ਕੇਜਰੀਵਾਲ ਨੇ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਸ਼ਰੇਆਮ ਨਾਮ ਲੈ ਕੇ ਕਿਹਾ ਕਿ ਭਾਜਪਾ ਇਸ ਦੀ ਸਾਜ਼ਿਸ਼ ਕਰ ਰਹੀ ਹੈ, ਕਿਉਂਕਿ ਸੁਰੱਖਿਆ Punjab ਪੁਲਿਸ ਦੀ ਹਟਾ ਲਈ ਗਈ ਹੈ ਤੇ Delhi ਪੁਲਿਸ ਦਾ ਕੋਈ ਜ਼ਿਆਦਾ ਹੱਥ ਜਿਹੜਾ ਉਹ ਨਹੀਂ ਹੈ ਸਰਕਾਰ ਦੇ ਨਾਲ, ਕਿਉਂਕਿ ਉਹ ਕੇਂਦਰ ਦੇ ਅੰਡਰ ਹੈ।
Punjab ਨੇ ਕਦੇ ਜਾ ਕੇ ਮੰਗ ਕੀਤੀ ਹੈ Delhi ਦੇ ਵਿੱਚ ਕਿ ਸਾਡੇ ਮੁੱਖ ਮੰਤਰੀ ਨੂੰ ਬਹੁਤ ਜ਼ਿਆਦਾ ਖਤਰਾ, ਜਿਹੜੀਆਂ ਧਮਕੀਆਂ ਵਾਲਾ ਮਾਮਲਾ ਤਾਂ ਭਗਵੰਤ ਮਾਨ ਦੇ ਉੱਤੇ ਵੀ ਆਇਆ ਵਾ। ਕੱਲ੍ਹ ਨੂੰ ਤੁਹਾਨੂੰ ਪ੍ਰਧਾਨ ਮੰਤਰੀ ਵਾਲੀ ਸੁਰੱਖਿਆ ਵੀ ਦੇ ਦੇਣ ਤੇ ਫਿਰ ਵੀ ਤੁਸੀਂ ਕਹੋਗੇ ਸਾਡੇ ਕੋਲ ਤਾਂ ਸੁਰੱਖਿਆ ਦੀ ਘਾਟ ਹੈ।
ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਤਰੀਕ 24 ਜਨਵਰੀ ਹੈ ਤੇ ਸਹੀ 2 ਦਿਨ ਬਾਅਦ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਦੇਸ਼ ਦੇ ਵਿੱਚ ਮਨਾਇਆ ਜਾਣਾ ਹੈ, ਜਿਸ ਨੂੰ ਲੈ ਕੇ ਕਾਫੀ ਕੁਝ ਹੈ ਜਿਹੜਾ ਉਹ ਹੋ ਰਿਹਾ ਹੈ। ਇਸ ਸੰਬੰਧਿਤ ਤੇ ਹੋਰ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਗੱਲਬਾਤ ਹੈ ਜਿਹੜੀ ਉਹ ਕਰਾਂਗੇ। ਮੇਰੇ ਨਾਲ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ, ਸਵਾਗਤ ਕਰ ਲੈਂਦੇ ਹਾਂ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, Punjab ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਸਾਰੇ ਦੇਸ਼ ਦੇ ਵਿੱਚ ਹੀ ਸੁਰੱਖਿਆ ਵੱਡੇ ਪੱਧਰ ਤੇ ਹੈ, ਪਰ Punjab ਦੇ ਵਿੱਚ ਵੀ ਕੀਤਾ ਗਿਆ। ਸੁਰੱਖਿਆ ਦੇ ਮੱਦੇਨਜ਼ਰ ਕਾਫੀ ਕੁਝ ਜਿਹੜਾ ਉਹ ਦੇਖਿਆ ਜਾ ਰਿਹਾ ਜੀ।
ਦੇਖੋ, 26 ਜਨਵਰੀ, 15 ਅਗਸਤ ਸਾਡੇ ਬਹੁਤ ਅਹਿਮ ਸਮਾਗਮ ਹੁੰਦੇ ਨੇ। 26 ਜਨਵਰੀ 1950 ਨੂੰ ਭਾਰਤ ਦੇ ਵਿੱਚ ਗਣਤੰਤਰ ਗਣਰਾਜ ਲਾਗੂ ਹੋਇਆ ਸੀ। ਹਾਲਾਂਕਿ ਦੇਸ਼ ਆਜ਼ਾਦ 15 ਅਗਸਤ 1947 ਨੂੰ ਹੋ ਗਿਆ ਸੀ, ਲੇਕਿਨ ਇਹ ਤਕਰੀਬਨ 3.5 ਸਾਲਾਂ ਬਾਅਦ ਸਾਡੇ ਇੱਥੇ ਗਣਰਾਜ ਸ਼ੁਰੂ ਹੋਇਆ ਸੀ। ਇਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਬਹੁਤ ਵੱਡੇ ਸਮਾਗਮ ਹੁੰਦੇ ਆ। ਰਾਜਾਂ ਦੇ ਰਾਜਪਾਲ ਉਹ ਜਿੱਥੇ ਸਟੇਟ ਸਮਾਗਮਾਂ, ਰਾਜ ਪੱਧਰੀ ਸਮਾਗਮਾਂ ਦੀ ਪ੍ਰਧਾਨਗੀ ਕਰਦੇ ਆ, ਉੱਥੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਕੌਮੀ ਪੱਧਰ ਦੇ ਸਮਾਗਮ ਵਿੱਚ ਸ਼ਿਰਕਤ ਕਰਦੇ ਆ, ਮੁੱਖ ਮਹਿਮਾਨ ਉਹ ਹੁੰਦੇ ਨੇ। ਇਹਨੂੰ ਲੈ ਕੇ Punjab ਦੇ ਵਿੱਚ ਇੱਕ ਤਾਂ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਸਾਡੇ ਡੀਜੀਪੀ ਅਮਨ ਤੇ ਕਾਨੂੰਨ ਅਰਪਿਤ ਸ਼ੁਕਲਾ ਸਾਹਿਬ, ਉਹਨਾਂ ਨੇ ਨਿਰਦੇਸ਼ ਦਿੱਤੇ ਨੇ, ਕਿਉਂਕਿ Punjab ਦਾ ਰਾਜ ਪੱਧਰੀ ਸਮਾਗਮ ਜਲੰਧਰ ਦੇ ਵਿੱਚ ਹੋ ਰਿਹਾ ਹੈ, ਸਾਡੇ ਮਾਨਯੋਗ ਰਾਜਪਾਲ ਜਿਹੜੇ ਨੇ ਉੱਥੇ ਜਾ ਕੇ ਆਪਣਾ ਰਾਸ਼ਟਰੀ ਝੰਡਾ ਲਹਿਰਾਉਣਗੇ ਅਤੇ ਕੌਮ ਨੂੰ ਸੰਬੋਧਨ ਵੀ ਕਰਨਗੇ, ਦੇਸ਼ Punjab ਵਾਸੀਆਂ ਨੂੰ ਸੰਬੋਧਨ ਕਰਨਗੇ। ਅਰਪਿਤ ਸ਼ੁਕਲਾ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ Punjab ਦੇ ਵੱਖ-ਵੱਖ ਖੇਤਰਾਂ ਵਿੱਚ ਜਿਹੜਾ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਉਸ ਰੈੱਡ ਅਲਰਟ ਦੇ ਤਹਿਤ ਬੱਸ ਅੱਡੇ, ਰੇਲਵੇ ਸਟੇਸ਼ਨ, ਹੋਰ ਤਰ੍ਹਾਂ ਦੀਆਂ ਜਨਤਕ ਥਾਵਾਂ ਉੱਥੇ ਚੌਕਸੀ ਵਧਾ ਦਿੱਤੀ ਗਈ ਹੈ, ਖਾਸ ਕਰ ਜਿੱਥੇ ਜਿਹੜੀ Punjab ਦੀ ਹੱਦ ਹੈ, ਜਿੱਥੇ ਸੀਲ ਹੋ ਜਾਂਦਾ ਸਾਰਾ ਕੁਝ, ਉਹ ਸਾਰਿਆਂ ਨੂੰ ਦੇਖ ਕੇ ਕਾਫੀ ਇਹਨਾਂ ਨੇ ਸੁਰੱਖਿਆ ਵਧਾਈ ਹੈ।
ਜੀ।
ਔਰ ਰਾਜ ਪੱਧਰੀ ਸਮਾਗਮ ਜਲੰਧਰ, 2 ਨੰਬਰ ਦਾ ਸਮਾਗਮ ਰੱਖਿਆ ਗਿਆ ਸੀ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ Punjab ਦਾ।
ਬਿਲਕੁਲ।
ਮੁੱਖ ਮੰਤਰੀ ਸਾਹਿਬ ਫਰੀਦਕੋਟ, ਕਿਉਂਕਿ ਪਟਿਆਲਾ, ਲੁਧਿਆਣਾ, ਜਲੰਧਰ ਇਧਰਲੇ ਪਾਸੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਚੁੱਕੇ ਨੇ ਪਹਿਲਾਂ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਪ੍ਰਭ, ਰਾਤ ਇੱਕ ਐਸ ਵੇਲੇ ਪੱਤਰ ਜਾਰੀ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਬਦਲ ਕੇ ਮੋਹਾਲੀ ਕਰਤਾ,
ਜੀ ਬਿਲਕੁਲ।
ਉਹ ਮੋਹਾਲੀ ਜਾਣਗੇ। ਤਰਕ ਕੀ ਦਿੱਤਾ ਉੱਥੇ ਜੀ? ਖਾਲਿਸਤਾਨੀ ਝੰਡੇ ਤੇ ਖਾਲਿਸਤਾਨੀ ਪੋਸਟਰ ਨਜ਼ਰ ਆ ਗਏ ਨੇ।
ਫਰੀਦਕੋਟ 'ਚ, ਹਾਂਜੀ।
ਸੁਪਰੀਮ ਕੋਰਟ ਕਹਿੰਦਾ ਕਿ ਖਾਲਿਸਤਾਨ ਮੰਗਣਾ ਸੰਵਿਧਾਨਕ ਦਾਇਰੇ 'ਚ ਕੋਈ ਗੁਨਾਹ ਹੀ ਨਹੀਂ।
ਹੂੰ
ਇਹ ਆਪਣੇ ਇੱਥੇ ਹੀ ਕਿਉਂ ਖਾਲਿਸਤਾਨ ਦਾ ਹਊਆ ਖੜੀ ਕਰੀ ਜਾਂਦੇ ਨੇ? ਜਿਹੜਾ ਹੋਰ ਤਰ੍ਹਾਂ ਦੇ ਹਊਏ ਨੇ ਉਹ ਤਾਂ ਨਹੀਂ ਕੋਈ ਪਰਵਾਹ ਕਰਦੇ, ਘੱਟ ਗਿਣਤੀਆਂ ਦਾ ਹੋਣਾ।
ਹੂੰ
ਤੇ ਫਿਰ ਇਹ ਤਿਆਰੀਆਂ ਹੋ ਗਈਆਂ ਸ਼ੁਰੂ, ਤੇ ਉਦੋਂ 2-3 ਘੰਟਿਆਂ ਬਾਅਦ ਇੱਕ ਨਵਾਂ ਆਦੇਸ਼ ਆ ਗਿਆ ਕਿ ਮੁੱਖ ਮੰਤਰੀ ਸਾਹਿਬ ਤਾਂ ਪਟਿਆਲੇ ਆਉਣਗੇ।
ਜੀ।
ਪਤਾ ਨਹੀਂ ਗੁਆਂਢੀ ਜ਼ਿਲ੍ਹੇ ਦੇ ਵੀ ਹੈ ਤੇ ਇੱਥੇ ਕੈਪਟਨ ਸਾਹਿਬ ਦਾ ਮੋਤੀ ਮਹਿਲ ਵੀ ਹੈ, ਤੇ ਕਿਤੇ ਉਹ ਨਾ ਕੋਈ ਜਾਰੀ ਆਉਂਦਾ ਹੋਵੇ। ਇਹ Punjab ਦਾ ਤੰਤਰ ਕਰਦਾ ਕੀ ਪਿਆ?
ਜੀ।
ਹੁਣ ਜਿਹੜਾ ਨਵਾਂ ਤਰਕ ਦਿੱਤਾ ਜਾ ਰਿਹਾ, ਕਿੱਡਾ ਹਾਸੋਹੀਣਾ ਤਰਕ ਹੈ ਉਹ। ਕਹਿੰਦੇ ਜੀ ਅਸਲ ਦੇ ਵਿੱਚ ਨਾ ਮੁੱਖ ਮੰਤਰੀ ਤਾਂ ਚੋਪਰ ਤੇ ਜਾਣਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਾਜਪਾਲ ਸਾਹਿਬ ਦੇ ਘਰ 26 ਜਨਵਰੀ ਵਾਲੇ ਦਿਨ ਇੱਕ ਪ੍ਰੋਗਰਾਮ ਹੁੰਦਾ ਐਟ ਹੋਮ, ਉਹਦੇ ਵਿੱਚ ਹੋਸਟ ਹੁੰਦੇ ਨੇ ਰਾਜਪਾਲ ਸਾਹਿਬ ਤੇ ਵੱਖ-ਵੱਖ ਤਰ੍ਹਾਂ ਦੇ ਮਹਿਮਾਨ ਸੱਦੇ ਜਾਂਦੇ ਆ, ਭਾਵ ਇੱਕ ਚਾਹ ਦੇ ਕੱਪ ਦਾ ਪ੍ਰੋਗਰਾਮ ਹੁੰਦਾ।
ਕਹਿੰਦੇ ਜੀ ਫਰੀਦਕੋਟ ਤੋਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਹੀ ਬਹੁਤ ਜ਼ਿਆਦਾ ਲੱਗ ਜਾਏਗਾ,
ਜੀ।
ਤੇ ਫਿਰ ਮੁੱਖ ਮੰਤਰੀ ਦਾ ਮੋਹਾਲੀ ਕਰਤਾ ਸੀ, ਉੱਥੋਂ ਤਾਂ ਚੰਡੀਗੜ੍ਹ ਚ ਆਉਣਾ ਜਮਾ 10 ਮਿੰਟ ਦਾ ਹੀ ਰਸਤਾ ਹੈ।
ਸੌਖਾ ਜੀ।
ਆ 80 ਕਿਲੋਮੀਟਰ ਕਾਹਦੇ ਵਾਸਤੇ ਕਰ ਲਿਆ?
ਹੂੰ।
ਅਸਲ ਇਹਦੇ ਪਿੱਛੇ ਗੱਲਾਂ ਕੁਝ ਹੋਰ ਨੇ, ਜਿਹੜੀਆਂ ਉੱਥੇ ਮੈਨੂੰ ਪਤਾ ਲੱਗਿਆ ਕਿ 200-250 ਪੰਚਾਇਤਾਂ ਨਵੀਆਂ ਚੁਣੀਆਂ ਹੋਈਆਂ ਫਰੀਦਕੋਟ ਦੇ ਵਿੱਚ, ਉਹਨਾਂ ਨੇ ਕਹਿਤਾ ਸੀ ਕਿ ਅਸੀਂ ਮੁੱਖ ਮੰਤਰੀ ਦਾ ਬਾਈਕਾਟ ਕਰਾਂਗੇ ਔਰ ਕਾਲੀਆਂ ਝੰਡੀਆਂ ਦਿਖਾਵਾਂਗੇ।
ਜੀ।
ਇਹ ਗੱਲ ਕੀਤੀ ਗਈ ਸੀ। ਭਾਵ ਹੋਮ ਦਾ ਮਹਿਕਮਾ ਮੁੱਖ ਮੰਤਰੀ ਸਾਹਿਬ ਕੋਲੇ ਹੈ। ਜੇ ਕਿਸੇ ਕਿਸਮ ਦਾ ਕੋਈ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ, ਮੁੱਖ ਮੰਤਰੀ ਸਾਹਿਬ ਦੀ ਜਾਨ ਜਾਂ ਕਿਸੇ ਹੋਰ ਸਬੰਧ ਵਿੱਚ ਕੋਈ ਅਲਰਟ ਇਹਨਾਂ ਕੋਲੇ ਆਇਆ ਹੈ, ਤਾਂ ਫਿਰ 2 ਘੰਟਿਆਂ 'ਚ ਹੀ ਤੁਹਾਡੇ ਕੋਲ ਅਲਰਟ ਆ ਗਿਆ। ਜੇ ਕੱਲ੍ਹ ਨੂੰ ਖਾਲਿਸਤਾਨ ਦੇ ਨਾਅਰੇ ਤੇ ਝੰਡੇ ਪਟਿਆਲੇ 'ਚ ਲੱਗ ਗਏ ਤੇ ਫਿਰ ਤੁਸੀਂ ਇੱਥੋਂ ਬਦਲ ਕੇ ਕਿਤੇ ਹੋਰ ਕਰ ਦਿਓਗੇ?
ਹੂੰ।
ਹਾਸੋਹੀਣੇ ਤਰਕ ਨੇ।
ਜੀ ਬਿਲਕੁਲ।
ਸੋ ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਨੂੰ ਜਿਹੜੇ ਸੁਰੱਖਿਆ ਬਲ ਨੇ, Punjab ਦੇ ਪੁਲਿਸ ਹੈ, ਡੀਜੀਪੀ ਸਾਹਿਬ ਨੇ, ਕਿਉਂਕਿ ਡੀਜੀਪੀ ਸਾਹਿਬ ਹੁਣ ਮੁੱਖ ਮੰਤਰੀ ਸਾਹਿਬ ਦੇ ਨਾਲ ਨਹੀਂ ਹੋਣਗੇ 26 ਜਨਵਰੀ ਵਾਲੇ ਦਿਨ, ਨਾ ਹੀ Punjab ਦੇ ਮੁੱਖ ਸਕੱਤਰ।
ਹੂੰ।
ਇਹ ਕਿਹਦੇ ਨਾਲ ਹੋਣਗੇ? ਰਾਜਪਾਲ ਸਾਹਿਬ ਦੇ ਨਾਲ, ਜਿਹੜੇ ਸਾਡੇ ਗੁਲਾਬ ਚੰਦ ਕਟਾਰੀਆ ਨੇ।
ਰਾਜਪਾਲ ਸਾਹਿਬ ਨਾਲ। ਜੀ ਜੀ।
ਸੋ ਬਾਰ-ਬਾਰ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਹੀ ਪ੍ਰੋਗਰਾਮ ਬਦਲਣਾ, ਮੇਰੇ ਹਿਸਾਬ ਦੇ ਨਾਲ ਇਹ ਬੜਾ ਹੀ ਤਰਕਹੀਨ ਹੈ ਔਰ ਹਾਸੋਹੀਣੀ ਸਥਿਤੀ ਤੁਸੀਂ ਆਪ ਦੇ ਹੀ ਸਰਕਾਰੀ ਤੰਤਰ ਦੀ ਕੱਢੀ ਜਾ ਰਹੇ ਹੋ।
ਜੀ। ਜਿਸ ਤਰ੍ਹਾਂ ਗੱਲ ਜ਼ਿਕਰ ਗਣਤੰਤਰ ਦਿਵਸ ਦਾ ਕਰ ਰਹੇ ਹਾਂ ਢਿੱਲੋਂ ਸਾਹਿਬ, ਗਣਤੰਤਰ ਦਿਵਸ ਤੇ ਪਿਛਲੇ ਸਮੇਂ ਦੇ ਦੌਰਾਨ Punjab ਦੀਆਂ ਝਾਕੀਆਂ ਦੇ ਨਾਲ ਬਹੁਤ ਹੀ ਨਾਇਨਸਾਫੀ ਕੀਤੀ ਗਈ। ਉਸ ਦਾ ਕਾਫੀ ਸਿਆਸੀ ਮੁੱਦਾ ਵੀ ਬਣਿਆ ਕਿ Punjab ਦੀ ਵਿਰਾਸਤ ਨੂੰ ਗਣਤੰਤਰ ਦਿਵਸ ਤੇ Delhi ਪਰੇਡ ਦੇ ਵਿੱਚ ਨਹੀਂ ਦਿਖਾਉਣ ਦਿੱਤਾ ਗਿਆ, ਪਰ ਇਸ ਵਾਰ ਰਵਨੀਤ ਬਿੱਟੂ ਖੁਦ ਉਸ ਝਾਕੀ ਦੇ ਨਾਲ ਖੜੇ ਦਿਖਾਈ ਦਿੱਤੇ ਜੋ ਕਿ 21 ਦਿਨਾਂ ਦੇ ਵਿੱਚ ਤਿਆਰ ਕੀਤੀ ਗਈ ਹੈ। Punjab ਦੇ ਵਿੱਚ Punjab ਦੀਆਂ ਸਾਰੀਆਂ ਚੀਜ਼ਾਂ ਨੂੰ ਉਹਦੇ ਵਿੱਚ ਦਿਖਾਇਆ ਗਿਆ ਤੇ ਕਹਿੰਦੇ ਕਿ ਇਸ ਵਾਰ ਝਾਕੀ ਨਿਕਲ ਰਹੀ ਹੈ ਤੇ ਇੱਕ ਖੁਸ਼ੀ ਇਸ ਚੀਜ਼ ਦੀ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੀ ਵਿਰਾਸਤ ਦਿਖਾ ਰਹੇ ਹਾਂ। ਜੀ।
ਦੇਖੋ, ਕਿਹਾ ਜਾ ਰਿਹਾ ਕਿ ਇਹ ਝਾਕੀ ਜਿਹੜੀ ਇਸ ਵਾਰ ਆ ਉਹ ਬਾਬਾ ਫਰੀਦ ਜੀ ਦੇ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਸਾਹਿਬ ਵੀ ਇਸੇ ਕਰਕੇ ਫਰੀਦਕੋਟ ਗਏ ਹੋਣਗੇ ਕਿਉਂਕਿ ਉੱਥੇ ਉਹਨਾਂ ਦੀ ਯਾਦ ਹੈ। ਬਾਬਾ ਫਰੀਦ ਜੀ ਦੇ ਦੋਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅੰਕਿਤ ਨੇ, ਦਰਜ ਨੇ। ਕਿਹਾ ਜਾਂਦਾ ਕਿ ਸਭ ਤੋਂ ਸੌਖੀ ਬਾਣੀ ਉਹਨਾਂ ਦੀ ਹੈ।
ਕਿਹਾ, ਫਰੀਦਾ ਗਲੀਏ ਚਿੱਕੜ ਘਰ ਦੂਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹ। ਫਿਰ ਅੱਗੇ ਆਪਦਾ ਜਵਾਬ ਵੀ ਦਿੰਦੇ ਆ, ਭੱਜਿਓ ਸੱਜਿਓ ਕੰਬਲੀ ਅੱਲਾ ਵਰਸਿਓ ਮੇਹ, ਜਾਏ ਮਿਲਾਂ ਤਨ ਸੱਜਣਾ ਟੁੱਟੈ ਨਾਹੀ ਨੇਹ। ਸੋ ਬਾਬਾ ਫਰੀਦ ਜੀ ਨਾਲ ਸੰਬੰਧਿਤ ਤਾਂ ਪਿਛਲੀ ਵਾਰੀ ਵੀ Punjab ਦੇ ਸੱਭਿਆਚਾਰ ਨਾਲ ਸੀ। ਤਰਕ ਕੀ ਦਿੱਤਾ ਉੱਥੇ ਤਾਂ ਜੀ Punjab ਦੀ ਅਸੀਂ ਕੋਈ ਝਾਕੀਆਂ ਮਿਸ ਕਰ ਦਿੰਦੇ ਹੁੰਦੇ ਆ। ਭਲਾ ਪ੍ਰਭਜੋਤ ਇਹਨਾਂ ਨੂੰ ਪੁੱਛੋ, ਜੇ ਚਾਰ ਝਾਕੀਆਂ ਵੱਧ ਨਿਕਲ ਜਾਣਗੀਆਂ ਤੇ ਕੋਈ ਪੈਟਰੋਲ ਮੱਚਦਾ? ਹਰੇਕ ਰਾਜ ਦੀ, ਕੇਂਦਰੀ ਸ਼ਾਸਿਤ ਪ੍ਰਦੇਸ਼ ਦੀ ਇੱਕ ਇੱਕ ਝਾਕੀ ਆ ਜਾਵੇ, ਜਿੱਥੇ ਤੁਹਾਡਾ ਪ੍ਰੋਗਰਾਮ 1.5 ਘੰਟੇ ਦਾ ਉੱਥੇ 10 ਮਿੰਟ ਵੱਧ ਹੋ ਜਾਊਗਾ।
ਹੂੰ ਜੀ।
ਜਦੋਂ ਮਹਿਮਾਨ ਆ ਕੇ ਦੇਖਣ ਵਾਸਤੇ ਬੈਠ ਹੀ ਗਏ ਤੇ ਕੀ ਫਿਰ ਥੋੜਾ ਤੇ ਕੀ ਬਹੁਤਾ।
ਬਿਲਕੁਲ।
ਮੇਰੇ ਹਿਸਾਬ ਦੇ ਨਾਲ ਇਹ ਪੰਗੇ ਜਾਣਬੁੱਝ ਕੇ ਲੈਂਦੇ ਨੇ ਜਾਂ ਇਹਨਾਂ ਦੇ ਆਪਸੀ ਤਾਲਮੇਲ ਨਹੀਂ ਹੁੰਦੇ।
ਹੂੰ।
ਹੁਣ ਵੀ ਸਾਡਾ Punjab ਦਾ ਕਿੰਨਾ ਕੁ ਤਾਲਮੇਲ ਹੈ ਕੇਂਦਰ ਸਰਕਾਰ ਵਾਲਿਆਂ ਨਾਲ, ਸਾਡੇ ਸਾਰਿਆਂ ਦੇ ਸਾਹਮਣੇ ਹੈ। ਕਦੇ ਇਹਨਾਂ ਦਾ ਰੂਰਲ ਡਿਵੈਲਪਮੈਂਟ ਫੰਡ ਰੁਕ ਜਾਂਦਾ, ਪਰ ਇਹ ਉੱਥੇ ਹੀ ਕਿਉਂ? ਮੈਂ ਆਪਣੇ ਰਾਜ ਦੀ ਸਰਕਾਰ ਦੀ ਵੀ ਇਸ ਗੱਲ ਦੀ ਗੱਲ ਕਹਿਣਾ, ਇਹਨਾਂ ਨੂੰ ਸੁਪਰੀਮ ਕੋਰਟ ਜਾਣਾ ਪੈ ਗਿਆ ਰੂਰਲ ਡਿਵੈਲਪਮੈਂਟ ਫੰਡ ਵਾਸਤੇ। ਇਹ ਮਤਰੇਈ ਮਾਂ ਦੇ ਬੱਚੇ ਹੈ,
ਬਿਲਕੁਲ।
ਤੁਸੀਂ ਸਿਰਫ ਉਹਨਾਂ ਲਈ ਬਣੇ ਹੋ ਜਿੱਥੇ ਤੁਹਾਡੀਆਂ ਸਰਕਾਰਾਂ ਨੇ।
ਹੂੰ।
ਬੱਚਾ ਮਾੜਾ ਹੋਵੇ ਚੰਗਾ ਹੋਵੇ, ਮਾਂ ਪਿਓ ਵਾਸਤੇ ਤਾਂ ਇੱਕੋ ਜਿਹਾ ਹੁੰਦਾ। ਜਦੋਂ ਬੀਬੀ ਜਗੀਰ ਕੌਰ ਦੀ ਪੁੱਤਰੀ ਦਾ ਉਹ ਇਸ ਦੁਨੀਆ ਤੋਂ ਚਲੇ ਗਏ
ਜੀ,
ਤਾਂ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ ਤਾਂ ਬਾਦਲ ਸਾਹਿਬ ਕਹਿੰਦੇ ਬੇਟਾ ਇਹ ਗੱਲ ਸੁਣੋ ਧਿਆਨ ਨਾਲ, ਕਹਿੰਦੇ ਬੱਚੇ ਮਾਂ ਪਿਓ ਵਾਸਤੇ ਪਿਆਰੇ ਹੀ ਹੁੰਦੇ ਆ, ਭਾਵੇਂ ਚੰਗੇ ਨਿਕਲ ਜਾਣ ਜਾਂ ਮਾੜੇ। ਸੋ ਇਸ ਵਾਰ ਝਾਕੀ ਲਈ ਗਈ ਹੈ। ਹੁਣ ਇਹ ਦੱਸਦੇ ਨੇ ਵੀ ਕਿਹੜੇ ਰਾਜ ਦੀ ਝਾਕੀ ਹੈ ਜਿਹੜੀ ਖਤਮ ਕੀਤੀ ਗਈ ਹੈ, ਉੱਥੇ ਨਹੀਂ ਜਾਣੀ। ਇਹਨੂੰ ਸਿਆਸੀ ਹਿੱਤਾਂ ਨਾਲ ਨਾ ਜੋੜੋ, ਸਗੋਂ ਤੁਸੀਂ ਮਾਣ ਦਿਓ ਰਾਜਾਂ ਨੂੰ, ਰਾਜ ਉਤਸ਼ਾਹ ਹੋਣ, ਅਗਲੀ ਵਾਰੀ ਉਹ ਕੋਈ ਹੋਰ ਡਿਵੈਲਪਮੈਂਟ ਦੀ ਝਾਕੀ ਲੈ ਕੇ ਆਉਣ, ਉਹਨਾਂ ਨੂੰ ਖੁਸ਼ੀ ਪ੍ਰਦਾਨ ਹੋਵੇ। ਜੀ
ਜੀ ਬਿਲਕੁਲ। ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ ਢਿੱਲੋਂ ਸਾਹਿਬ ਪ੍ਰੋਗਰਾਮ ਦੇ ਵਿੱਚ ਗਣਤੰਤਰ ਦਿਵਸ ਵਿੱਚ ਸ਼ਾਮਿਲ ਹੋਣ ਦੇ ਲਈ ਉਹ ਭਾਰਤ ਪਹੁੰਚ ਚੁੱਕੇ ਨੇ ਤੇ ਇਸ ਵਾਰ ਮਹਿਮਾਨ ਨਵਾਜ਼ੀ ਦਾ ਮੌਕਾ ਜਿਹੜਾ ਉਹ ਭਾਰਤ ਨੂੰ ਮਿਲਿਆ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਦਾ। ਜੀ
ਪ੍ਰਭਜੋਤ, ਇਹਦੇ ਵਿੱਚ ਨਾ ਉਹਨਾਂ ਦਾ ਸ਼ੁਭ ਨਾਮ ਹੈਗਾ ਸ਼੍ਰੀ ਪ੍ਰਬੋਵੋ ਸੁਬਿਆਂਤੋ।
ਉਹ ਪਹੁੰਚ ਚੁੱਕੇ ਨੇ ਭਾਰਤ ਦੇ ਵਿੱਚ। ਤੁਹਾਨੂੰ ਪਤਾ ਵੀ ਜਦੋਂ ਵਿਦੇਸ਼ੀ ਮਹਿਮਾਨ ਆਵੇ, ਉਹਨਾਂ ਦਾ ਸਵਾਗਤ ਇੱਥੇ ਬਹੁਤ ਵੱਡੇ ਪੱਧਰ ਤੇ ਕੀਤਾ ਜਾਂਦਾ ਹੈ। ਜੇ ਤਾਂ ਆਉਣਾ ਹੁੰਦਾ ਟਰੰਪ ਨੇ, ਫਿਰ ਤਾਂ Modi ਸਾਹਿਬ ਖੜੇ ਹੁੰਦੇ ਸਾਰਾ ਕੁਝ ਉੱਥੇ ਹਾਰ ਹੂਰ ਲੈ ਕੇ। ਟਰੂਡੋ ਨਾਲ ਸਾਡੀ ਬਣਦੀ ਨਹੀਂ, ਫਿਰ ਤਾਂ ਹੋ ਸਕਦਾ ਉਹ ਰਾਸ਼ਟਰਪਤੀ ਸਾਹਿਬਾਂ ਨੂੰ ਵੀ ਕਹਿੰਦੇ ਵੀ ਤੁਸੀਂ ਵੀ ਆਓ ਜੀ, ਆਪਾਂ ਇਹਨਾਂ ਦਾ ਸਵਾਗਤ ਕਰੀਏ। ਹੁਣ ਇਹ ਆਏ ਨੇ, ਇਹਨਾਂ ਦੇ ਸਵਾਗਤ ਵਾਸਤੇ ਵਿਦੇਸ਼ ਰਾਜ ਮੰਤਰੀ ਮੈਡਮ ਪਵਿੱਤਰਾ ਮਾਰਗੇਰੀਟਾ, ਇਹਨਾਂ ਦੀ ਡਿਊਟੀ ਲੱਗੀ ਹੈ।
ਹੂੰ
ਇਹ ਉਹਨਾਂ ਨੂੰ ਉੱਥੇ ਰਿਸੀਵ ਕਰਨ ਵਾਸਤੇ ਪਹੁੰਚੇ ਸਨ।
ਜੀ।
ਇਹਦੇ ਸੰਬੰਧ ਦੇ ਵਿੱਚ ਸਾਨੂੰ ਜਿਹੜੇ ਬਲੇਰ ਰਣਧੀਰ ਨੇ, ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਰਣਧੀਰ ਜੈਸਵਾਲ ਸਾਹਿਬ ਵੱਲੋਂ,
ਜੀ,
ਜਿਹੜੇ ਕਿ ਉੱਥੇ ਜੁਆਇੰਟ ਸੈਕਟਰੀ ਨੇ ਵਿਦੇਸ਼ ਮੰਤਰਾਲੇ ਦੇ ਵਿੱਚ,
ਜੀ।
ਤਾਂ ਉਹਨਾਂ ਨੇ ਉਹਨਾਂ ਨੂੰ ਰਿਸੀਵ ਕਰ ਲਿਆ। ਉਹ ਭਾਰਤ 'ਚ ਆ ਚੁੱਕੇ ਨੇ। ਉਹਨਾਂ ਨੂੰ ਉਹਨਾਂ ਦੇ ਟਿਕਾਣੇ ਤੇ ਮਤਲਬ ਭੇਜ ਦਿੱਤਾ ਗਿਆ ਜਿੱਥੇ ਉਹਨਾਂ ਨੇ ਠਹਿਰਨਾ। ਪਤਾ ਇਹ ਵੀ ਲੱਗਿਆ ਕਿ ਉਹ ਕੁਝ ਪ੍ਰਸਤਾਵ ਲੈ ਕੇ ਵੀ ਆਏ ਨੇ, ਕੁਝ ਦਵੱਲੇ ਸੰਬੰਧਾਂ ਦੇ ਪ੍ਰਸਤਾਵ ਨੇ ਪ੍ਰਭਜੋਤ, ਕਿ ਉਹਨਾਂ ਦੇ ਨਾਲ ਅਸੀਂ ਇੰਡੋਨੇਸ਼ੀਆ ਦੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ।
ਹੂੰ
ਹੋ ਸਕਦਾ ਹੈ ਕੋਈ ਚੰਗੇ ਸਮਝੌਤੇ ਵੀ ਉਹਨਾਂ ਨਾਲ ਹੋ ਜਾਣ, ਦਵੱਲੇ ਵਪਾਰ ਦੇ ਸਮਝੌਤੇ ਹੋ ਜਾਣ, ਤਾਂ ਕਈ ਕੁਛ ਹੈ।
ਬਿਲਕੁਲ
ਫਿਰ ਵੀ ਉਹ ਸਾਡੇ ਇੱਥੇ ਪਹੁੰਚੇ ਨੇ, ਆਪਾਂ ਵੀ ਆਪਣੇ ਇਸ ਮੰਚ ਦੇ ਜ਼ਰੀਏ ਉਹਨਾਂ ਦਾ ਸਵਾਗਤ ਕਰ ਦਿੰਦੇ ਹਾਂ ਔਰ ਆਸ ਰੱਖਦੇ ਹਾਂ ਕਿ ਉਹ ਕੋਈ ਚੰਗੀ ਹਵਾ ਦਾ ਬੁੱਲਾ ਹੀ ਛੱਡ ਕੇ ਜਾਣਗੇ।
ਜੀ, ਜਾਣਗੇ ਜੀ। ਢਿੱਲੋਂ ਸਾਹਿਬ, ਹੁਣ ਗੱਲ ਕਰਦੇ ਹਾਂ ਅੱਜ ਦੀ ਸਭ ਤੋਂ ਵੱਡੀ ਸੁਰਖੀ। ਅੱਜ ਤੋਂ ਸਭ ਤੋਂ ਵੱਡੀ ਸੁਰਖੀ ਜਿਹੜੀ ਉਹ ਕੇਜਰੀਵਾਲ ਦੀ ਸੁਰੱਖਿਆ ਹੈ। ਆਤਿਸ਼ੀ ਜੋ ਕਿ Delhi ਦੇ ਮੁੱਖ ਮੰਤਰੀ ਨੇ ਤੇ ਉਧਰ ਸਾਡੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ, ਉਹਨਾਂ ਨੇ ਇੱਕ ਸਟੇਜ ਤੇ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਜਿੱਥੇ ਕਿਹਾ ਗਿਆ ਹੈ ਕਿ ਜਿਹੜੇ ਕੇਜਰੀਵਾਲ ਨੇ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਸ਼ਰੇਆਮ ਨਾਮ ਲੈ ਕੇ ਕਿਹਾ ਕਿ ਭਾਜਪਾ ਇਸ ਦੀ ਸਾਜ਼ਿਸ਼ ਕਰ ਰਹੀ ਹੈ, ਕਿਉਂਕਿ ਸੁਰੱਖਿਆ Punjab ਪੁਲਿਸ ਦੀ ਹਟਾ ਲਈ ਗਈ ਹੈ ਤੇ Delhi ਪੁਲਿਸ ਦਾ ਕੋਈ ਜ਼ਿਆਦਾ ਹੱਥ ਜਿਹੜਾ ਉਹ ਨਹੀਂ ਹੈ ਸਰਕਾਰ ਦੇ ਨਾਲ, ਕਿਉਂਕਿ ਉਹ ਕੇਂਦਰ ਦੇ ਅੰਡਰ ਹੈ। ਇਸ ਕਰਕੇ ਕਾਫੀ ਕੁਝ ਚੱਲ ਰਿਹਾ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ। ਜੀ।
ਇੱਕ ਪਾਸੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੀ ਸੁਰੱਖਿਆ, ਅਮਨ ਕਾਨੂੰਨ ਹੈ, ਇਹ ਰਾਜਾਂ ਦਾ ਵਿਸ਼ਾ ਹੈ। Delhi ਦੇ ਵਿੱਚ ਜਿਹੜੀ ਉੱਥੋਂ ਦੀ ਪੁਲਿਸ ਹੈ, ਉਹ ਸਾਰੀ ਦੀ ਸਾਰੀ ਕੇਂਦਰ ਦੇ ਗ੍ਰਹਿ ਮਹਿਕਮੇ ਦੇ ਅੰਡਰ ਹੈ।
ਜੀ।
ਉਹਨਾਂ ਨੂੰ Z+ ਸੁਰੱਖਿਆ ਦਿੱਤੀ ਹੈ, ਇਹ ਗੱਲ ਕਹਿੰਦੇ ਨੇ Delhi ਦੇ ਪੁਲਿਸ ਕਮਿਸ਼ਨਰ।
ਆਮ ਪਾਰਟੀਆਂ ਦੇ ਵਿੱਚ ਇਹ ਸਵਾਲ ਆਇਆ ਹੈ ਕਿ Punjab ਦੇ ਸੁਰੱਖਿਆ ਕਰਮਚਾਰੀ ਉੱਥੇ ਕਿਉਂ ਜਾਣ? ਤੁਹਾਨੂੰ ਯਾਦ ਹੋਵੇਗਾ ਇੱਕ ਭਾਜਪਾ ਆਗੂ ਨੂੰ ਚੱਕ ਕੇ ਲਿਆਉਣ ਵਾਸਤੇ ਵੀ ਤਾਂ Punjab ਤੋਂ ਪੁਲਿਸ ਉੱਥੇ ਭੇਜਤੀ ਸੀ Delhi. ਰਸਤੇ ਦੇ ਵਿੱਚ Haryana ਦੀ ਸਰਕਾਰ ਨੇ ਘੇਰ ਕੇ ਉਹਨਾਂ ਨੂੰ ਵਾਪਸ ਭੇਜਿਆ ਸੀ। ਉਹ ਕਹਿੰਦੇ ਤੁਹਾਡਾ ਕੀ ਕੰਮ ਹੈ ਜੀ ਉੱਥੇ ਜਾ ਕੇ ਉਹਦੇ ਘਰ ਨੂੰ ਘੇਰਨ ਦਾ? ਉਦੋਂ ਵੀ ਇਹਨਾਂ ਦੀ ਬਹੁਤ ਥੂ ਥੂ ਹੋਈ ਸੀ Punjab ਵਾਲਿਆਂ ਦੀ। ਤੇ Punjab ਨੇ ਕਦੇ ਜਾ ਕੇ ਮੰਗ ਕੀਤੀ ਹੈ Delhi ਦੇ ਵਿੱਚ ਕਿ ਸਾਡੇ ਮੁੱਖ ਮੰਤਰੀ ਨੂੰ ਬਹੁਤ ਜ਼ਿਆਦਾ ਖਤਰਾ, ਜਿਹੜੀਆਂ ਧਮਕੀਆਂ ਵਾਲਾ ਮਾਮਲਾ ਤਾਂ ਭਗਵੰਤ ਮਾਨ ਦੇ ਉੱਤੇ ਵੀ ਆਇਆ ਵਾ, 60 ਤੋਂ ਵੱਧ ਬੰਦੇ ਉਹਦੇ ਨਾਲ ਨੇ। ਤੇ ਫਿਰ ਜੇ ਕੱਲ੍ਹ ਨੂੰ ਤੁਹਾਨੂੰ ਪ੍ਰਧਾਨ ਮੰਤਰੀ ਵਾਲੀ ਸੁਰੱਖਿਆ ਵੀ ਦੇ ਦੇਣ ਤੇ ਫਿਰ ਵੀ ਤੁਸੀਂ ਕਹੋਗੇ ਸਾਡੇ ਕੋਲ ਤਾਂ ਸੁਰੱਖਿਆ ਦੀ ਘਾਟ ਹੈ। Delhi ਦਾ ਪੁਲਿਸ ਕਮਿਸ਼ਨਰ ਕਹਿੰਦਾ ਇਹਨਾਂ ਨੂੰ ਜੇਕਰ ਕੋਈ ਕਿਸੇ ਕਿਸਮ ਦੀ ਘਾਟ ਹੈ ਜਾਂ ਕੁਝ ਹੈ, ਨਾਲ ਤੁਹਾਨੂੰ ਇੱਕ ਗੱਲ ਮੈਂ ਦੱਸ ਦਿਆਂ, ਕੇਜਰੀਵਾਲ ਦੀ ਜਿਹੜੀ ਸੁਰੱਖਿਆ ਘਟਾਈ ਹੈ ਉਹ ਕਿਸੇ ਦਾ ਕੋਈ ਉਹ ਨਹੀਂ, ਉਹ Delhi ਦਾ ਜਿਹੜੇ ਚੋਣ ਕਮਿਸ਼ਨਰ ਨੇ ਉਹਨਾਂ ਦੇ ਆਦੇਸ਼ਾਂ ਤੇ ਹਟਾਈ ਹੈ।
ਹੂੰ
Delhi ਦੇ ਪੁਲਿਸ ਕਮਿਸ਼ਨਰ ਕਹਿੰਦੇ ਨੇ ਕਿ ਸਾਡੀ ਜ਼ਿੰਮੇਵਾਰੀ ਹੈ ਜੀ ਇਹਦੀ ਸੁਰੱਖਿਆ ਦੀ। ਜੇ ਸਾਡੀਆਂ ਫੋਰਸਾਂ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਗ੍ਰਹਿ ਮੰਤਰੀ, ਵਿਦੇਸ਼ੀ ਕਮਿਸ਼ਨਰਾਂ ਦੀ ਰਾਖੀ ਕਰ ਸਕਦੀਆਂ ਨੇ ਤਾਂ ਕੇਜਰੀਵਾਲ ਦੀ ਨਹੀਂ ਹੁੰਦੀ ਰਾਦਰ ਕੇਜਰੀਵਾਲ ਇਸ ਵੇਲੇ ਮੁੱਖ ਮੰਤਰੀ ਵੀ ਨਹੀਂ,
ਜੀ। ਹੂੰ
ਸਾਬਕਾ ਮੁੱਖ ਮੰਤਰੀ ਹੈ, ਆਪਦੀ ਪਾਰਟੀ ਦਾ ਸੁਪਰੀਮੋ ਜ਼ਰੂਰ ਹੈ। ਇਹਦਾ ਜਿਹੜਾ ਰੌਲਾ ਇਹ ਸਰਕਾਰ ਦਾ ਇੱਥੇ ਪਾਉਂਦੇ ਆ ਨਾ, ਇਹ ਤਰਕ ਦੇ ਨਾਲ ਜਵਾਬ ਦੇਣ। ਜੇ ਇਹਨਾਂ ਨੂੰ ਲੱਗਦਾ ਕਿ Delhi ਦੀ ਪੁਲਿਸ ਨੇ ਇਹਨਾਂ ਨਾਲ ਧੱਕਾ ਕੀਤਾ ਤੇ ਅਦਾਲਤ ਦਾ ਦਰਵਾਜ਼ਾ ਖੜਕਾਉਣ, ਪਰ Punjab ਦੀ ਸੁਰੱਖਿਆ ਉੱਥੇ ਜਾ ਕੇ ਕਿਉਂ ਕਰੇ? ਕੀ ਬਾਕੀ ਰਾਜਾਂ ਦੇ ਵਿੱਚ ਵੀ ਤੁਸੀਂ ਦੇ ਦਿਓਗੇ? ਤੁਹਾਡੀ ਆਪਣੀ ਸੁਰੱਖਿਆ ਤਾਂ ਪੂਰੀ ਹੁੰਦੀ ਨਹੀਂ, ਹਰ ਰੋਜ਼ ਤੁਹਾਡੇ ਠਾਹ ਠੂਹ ਹੋਈ ਜਾਂਦੀ ਆ, ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ, ਉਹ ਰੋਕਣ ਦੇ ਵਿੱਚ ਤਾਂ ਤੁਹਾਡੇ ਸਫਲ ਹੁੰਦੇ ਨਹੀਂ। ਇਹਦੇ ਵਿੱਚ ਬਕਾਇਦਾ ਤੌਰ ਦੇ ਉੱਤੇ Punjab ਦੇ ਡੀਜੀਪੀ ਨੂੰ ਪੁੱਛਿਆ ਗਿਆ ਹੈ, ਹਰ ਚੀਜ਼ ਹਾਸੋ ਹੀ ਨਹੀਂ। ਹੁਣ ਇਹਨਾਂ ਤੋਂ ਹਾਈ ਕੋਰਟ ਨੇ ਇਸ਼ਤਿਹਾਰਾਂ ਦਾ ਖਰਚਾ ਵੀ ਪੁੱਛ ਲਿਆ ਵੀ ਦੱਸੋ ਕਿੰਨੇ ਕਿੰਨੇ ਕੀਤੇ ਨੇ, ਕਿਉਂ ਕੀਤੇ ਨੇ, ਕਿਵੇਂ ਕੀਤੇ ਨੇ, ਖਰਚਿਆਂ ਦਾ ਵੇਰਵਾ ਦਿਓ। ਅੱਜ ਹੀ ਇੱਕ ਰਿਪੋਰਟ ਨਸ਼ਰ ਹੋਈ ਵੀ ਹੈ ਕਿ ਆਮਦਨ ਘਟਦੀ ਜਾਂਦੀ ਹੈ, ਖਰਚੇ ਵਧਾਈ ਜਾਂਦੇ ਨੇ। ਇਹਨਾਂ ਦੇ ਇੱਕ ਮੰਤਰੀ ਨੂੰ ਪੁੱਛ ਲਿਆ ਕਿ ਭਾਈ ਸਾਹਿਬ ਸਰਕਾਰ ਕਿਵੇਂ ਚੱਲੂਗੀ, ਕਹਿੰਦਾ ਕਰਜ਼ੇ ਤੇ।
ਤੇ ਜਦੋਂ ਇਹ ਸੱਤਾ 'ਚ ਨਹੀਂ ਸੀ ਹੁੰਦੇ, ਉਦੋਂ ਢੰਡੋਰਾ ਕਿਵੇਂ ਪਿੱਟਦੇ ਹੁੰਦੇ ਸੀ ਕਿ ਆਹ ਦੇਖੋ ਜੀ, ਆਹ ਜਿਹੜੀਆਂ ਹੁਣ ਫੋਟੋਆਂ ਤੋਂ ਆਉਂਦੀਆਂ ਨਾ ਮੁਹੱਲਾ ਕਲੀਨਿਕਾਂ ਤੋਂ, ਸਾਡੇ ਮੁੱਖ ਮੰਤਰੀ ਸਾਹਿਬ ਦੀ ਉਦੋਂ ਦੀ ਸੋਸ਼ਲ ਮੀਡੀਆ ਤੇ ਪਈ ਆ ਜਿਹੜੀ ਐਂਬੂਲੈਂਸਾਂ ਤੇ ਬਾਦਲ ਸਾਹਿਬ ਦੀ ਫੋਟੋ ਲੱਗੀ ਹੈ। ਮੁੱਖ ਮੰਤਰੀ ਕੀ ਕਹਿੰਦੇ ਹੁੰਦੇ ਸੀ? ਆਹ ਲਓ, ਆਹ ਬਾਦਲ ਐਂਬੂਲੈਂਸ ਦੇ ਬਾਹਰ ਦੰਦ ਕੱਢੀ ਜਾਂਦਾ ਹੈ, ਅੰਦਰ ਦਰਦ ਨਾਲ ਮਰੀਜ਼ ਦਹਿਲ ਰਿਹਾ ਹੈ। ਤੇ ਹੁਣ ਭਾਈ ਤੁਸੀਂ ਵੀ ਤਾਂ ਉਸੇ ਗੱਲ ਤੇ ਆ ਗਏ। ਮੈਨੂੰ ਦੱਸੋ ਕਿ Punjab ਨੂੰ ਅੱਗੇ ਲਿਜਾਣ ਵਾਸਤੇ ਤੁਹਾਡੀ ਕਿਹੜੀ ਨੀਤੀ ਹੈ? Punjab ਖੇਤੀ ਪ੍ਰਧਾਨ ਸੂਬਾ, ਅਜੇ ਤੱਕ ਤਾਂ ਤੁਹਾਡੀ ਖੇਤੀ ਨੀਤੀ ਉਹ ਨਹੀਂ ਲੱਗੀ Punjab 'ਚ, ਉਹਦੇ ਤੇ ਵੀ ਸਵਾਲ ਨੇ। Punjab ਨੇ ਪ੍ਰਭਜੋਤ ਤਾਂ ਅੱਗੇ ਵਧਣਾ ਹੈ ਜੇ Punjab ਦੀਆਂ ਕੋਈ ਚੱਜ ਦੀਆਂ ਨੀਤੀਆਂ ਤੁਸੀਂ ਲਾਗੂ ਕਰੋਗੇ।
ਜੀ।
ਜੇ ਮੁਫਤਖੋਰੀਆਂ ਦੇ ਵਿੱਚ ਹੀ ਸਾਰਾ ਢੰਗ ਲਵਾ ਦੇਣਾ ਹੈ, ਸਾਰਾ ਸਰਮਾਇਆ ਲੁਟਾ ਦੇਣਾ ਹੈ, ਤੇ ਫਿਰ ਇਹਨਾਂ ਦਾ ਰੱਬ ਰਾਖਾ ਹੀ ਹੈ ਜੀ।
ਜੀ ਢਿੱਲੋਂ ਸਾਹਿਬ, ਅੱਗੇ ਗੱਲ ਕਰੀਏ, ਅੱਜ 2 ਮਹੀਨੇ ਪੂਰੇ ਹੋ ਚੁੱਕੇ ਨੇ Jagjit Singh Dallewal ਮਰਨ ਵਰਤ ਤੇ ਬੈਠੇ ਨੇ ਤੇ ਹੁਣ ਇੱਕ ਅਹਿਮ ਫੈਸਲਾ ਲਿਆ ਗਿਆ ਹੈ ਕਿ 28 ਜਨਵਰੀ ਨੂੰ ਸਾਹਿਬ ਸ਼੍ਰੀ ਅਖੰਡ ਪਾਠ ਸਾਹਿਬ ਜੀ ਰਖਵਾਏ ਜਾ ਰਹੇ ਨੇ Khanauri Border ਤੇ, ਜਿਸ ਦੇ ਭੋਗ 30 ਜਨਵਰੀ ਨੂੰ ਪਾਏ ਜਾਣਗੇ, ਜਿੱਥੇ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਹੈ ਜਿਹੜੀ ਉਹ ਹੋਵੇਗੀ ਤੇ ਹੋਰ ਜਿੰਨੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਦੀਆਂ ਚੜ੍ਹਦੀ ਕਲਾ ਲਈ ਅਰਦਾਸ ਹੈ ਜਿਹੜੀ ਉਹ ਕੀਤੀ ਜਾਏਗੀ। ਜੀ।
ਚੰਗੀ ਗੱਲ ਹੈ ਜੀ, ਜੇ ਇਹਨਾਂ ਨੇ ਅਖੰਡ ਪਾਠ ਸਾਹਿਬ ਉੱਥੇ ਰੱਖੇ ਆ, ਇਹਨੂੰ ਕੋਈ ਰੋਕ ਨਹੀਂ ਸਕਦਾ। ਸਾਡਾ ਧਾਰਮਿਕ ਵਿਸ਼ਵਾਸਯੋਗਤਾ, ਭਰੋਸੇਯੋਗਤਾ, ਕਿਉਂਕਿ ਪੰਜਾਬੀ ਸਿੱਖ ਹੈ ਜਿਹੜਾ ਜਗਤ, ਉਹਨਾਂ ਦੀ ਨਿੱਝ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣ ਵੇਲੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਗਏ ਸੀ ਤੇ ਕਿਹਾ ਸੀ ਕਿ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ। ਜੀ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਲੋਚ ਹੈ ਖੋਜ ਸ਼ਬਦ ਵੇਲੇ।
ਜੀ।
ਸੋ ਇਹ ਇਹਨਾਂ ਦੀ ਉਹ ਹੈ, ਪਰ ਇਹ ਨਾਲ ਵੀ ਉੱਥੇ ਦੀ ਚੜ੍ਹਦੀ ਕਲਾ ਵਾਸਤੇ, ਮੋਰਚੇ ਦੀ ਚੜ੍ਹਦੀ ਕਲਾ, ਜਿਹੜੇ ਵੀ ਉੱਥੇ ਮੁਜ਼ਾਹਰਾ ਕਰੀ ਬੈਠੇ ਹੈ ਉਹਨਾਂ ਦੀ ਚੜ੍ਹਦੀ ਕਲਾ ਕਿਸਾਨ। ਸੋ ਇਹ ਉਹਨਾਂ ਨੇ ਫੈਸਲਾ ਲਿਆ ਤਾਂ ਚੰਗਾ ਜੀ, ਇਹਨੂੰ ਕੌਣ ਮਾੜਾ ਕਹੇਗਾ? ਪਰ ਇੱਕ ਦੱਸ ਦਿਓ ਵੀ ਅਸੀਂ ਮੋਰਚੇ ਦੀ ਪ੍ਰਾਪਤੀ ਕੀ ਹੋਈ ਹੈ ਇੱਕ ਸਾਲ 'ਚ?
ਜੀ। ਜੀ।
ਹਾਂਜੀ,
ਜੀ ਢਿੱਲੋਂ ਸਾਹਿਬ, ਅੱਗੇ ਗੱਲ ਕਰਦੇ ਹਾਂ, 18 ਜਨਵਰੀ ਨੂੰ ਇੱਕ ਮੀਟਿੰਗ ਰੱਖੀ ਜਾ ਰਹੀ ਹੈ, ਜਥੇਦਾਰ ਸਾਹਿਬ ਨੇ ਜਿਹੜੇ ਪੰਜ ਉਹ ਸ਼ਾਮਿਲ ਹੋਣਗੇ ਤੇ ਇਸ ਵਾਰ ਬਹੁਤ ਉਮੀਦ ਜਤਾਈ ਜਾ ਰਹੀ ਹੈ। ਰਖੜਾ ਸਾਹਿਬ ਵੀ ਕਹਿੰਦੇ ਕਿ ਸਾਨੂੰ ਉਮੀਦ ਹੈ ਵੀ ਇਸ ਵਾਰ ਵਾਲੀ ਮੀਟਿੰਗ ਦਾ ਫੈਸਲਾ ਜਿਹੜਾ ਉਹ ਕੁਝ ਨਾ ਕੁਝ ਨਿਕਲੇਗਾ, ਯਾਨੀ ਕਿ ਤਨ ਪੱਤਨ ਹੈ ਕਿਸੇ ਲੱਗ ਜੇਗੀ, ਉਮੀਦਾਂ ਬਹੁਤ ਨੇ। ਜੀ।
ਇਹ ਨਾ 28 ਜਨਵਰੀ ਨੂੰ ਹੈ, 18 28 ਜਨਵਰੀ ਨੂੰ ਹੈ।
ਇਹ ਤੇ ਆਸਾਂ ਬਹੁਤ ਰੱਖੀਆਂ ਨੇ ਅਜੇ ਤੱਕ, ਪਰ ਇਹ ਕਲੀਅਰ ਨਹੀਂ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼ਾਮਲ ਹੋਣਗੇ ਜਾਂ ਨਹੀਂ, ਕਿਉਂਕਿ ਹਾਲ ਦੀ ਘੜੀ ਉਹਨਾਂ ਨੂੰ ਸੱਦਾ ਪੱਤਰ ਤਾਂ ਨਹੀਂ ਗਿਆ। ਪਰ 28 ਜਨਵਰੀ ਤੱਕ ਸਮਾਂ ਬਹੁਤ ਪਿਆ। ਜੇ ਆਪਾਂ ਜਥੇਦਾਰ ਸਾਹਿਬ ਦਾ ਤਰਕ ਮੰਨੀਏ, ਅਕਾਲ ਤਖਤ ਸਾਹਿਬ ਵਾਲਿਆਂ ਦਾ, ਗਿਆਨੀ ਰਘਬੀਰ ਸਿੰਘ ਜੀ ਦਾ, ਉਹਨਾਂ ਨੇ ਤਾਂ ਇਹਨਾਂ ਨੂੰ ਦੋਸ਼ ਮੁਕਤ ਕਰਤਾ ਸੀਗਾ ਕਿ ਕੋਈ ਦੋਸ਼ ਹੀ ਨਹੀਂ ਹੈਗਾ। ਉਹਨਾਂ ਨੇ ਆਪਣੀ ਸਾਰੀ ਗੱਲ ਖੁੱਲ੍ਹ ਕੇ ਦੱਸਤੀ ਹੈ। ਸੋ ਆਪਾਂ ਇਸ ਗੱਲ ਨੂੰ ਮੰਨੀਏ ਕਿ ਮੇਰਾ ਖਿਆਲ ਜਿਹੜੀ ਜਥੇਦਾਰ ਸਾਹਿਬ ਨੇ ਫਸੀਲ ਤੋਂ ਆਦੇਸ਼ ਦਿੱਤੇ ਸੀ, ਉਹ ਕਿਤੇ ਲਾਗੂ ਨਹੀਂ ਹੋਏ।
ਜੀ।
ਪਹਿਲਾਂ ਵੀ ਇਹ ਟਿੱਚ ਸਮਝਦੇ ਆ ਤੇ ਹੁਣ ਵੀ ਜਿਹੜੀ ਪਾਰਟੀ ਦੇ ਬੰਦੇ ਜਥੇਦਾਰਾਂ ਨੂੰ ਘਰੇ ਸੱਦ ਕੇ ਹੁਕਮ ਦੇਣ, ਉੱਥੇ ਪਰ ਅਕਾਲ ਤਖਤ ਸਾਹਿਬ ਤਾਂ ਮਹਾਨ ਨਾ ਹੋਇਆ।
ਹੂੰ
ਉਹ ਤਾਂ ਉਹਨਾਂ ਸਰਕਾਰੀਆਂ ਦੀ ਕੋਠੀ ਦੇ ਵਿੱਚ ਹੁਕਮ ਲੈਣ ਗਿਆ, ਆ ਕੇ ਫਿਰ ਉਹ ਹੁਕਮ ਲਾਗੂ ਵੀ ਕਰਤਾ।
ਜੀ ਜੀ।
ਸੋ ਇਹ ਸੁਧਾਰ ਲਹਿਰ ਵਾਲੇ ਆ, ਇਹ ਕਹਿੰਦੇ ਆ ਕਿ ਸਾਨੂੰ ਬਹੁਤ ਵੱਡੀ ਆਸ ਆ, ਪਰ ਸਾਰੀ ਵਿਸ਼ਵ ਦੇ ਸਿੱਖਾਂ ਨੂੰ ਗਿਆਨੀ ਰਘਬੀਰ ਸਿੰਘ ਦੇ ਉੱਤੇ ਇਹ ਆਸ ਹੈ ਕਿ ਤੁਸੀਂ ਆਪਣਾ ਜਾਰੀ ਕੀਤਾ ਹੁਕਮਨਾਮਾ ਲਾਗੂ ਕਰਵਾ ਸਕੋਗੇ
ਜੀ।
ਜਾਂ ਕੱਟੇ ਕੌਡੀਆਂ ਦੇ ਵਿੱਚ ਇਹ ਰੋਲ ਕੇ ਰੱਖ ਦੇਣਗੇ ਇੱਕ ਧੜਾ।
ਜੀ।
ਇਹ ਚੀਜ਼ਾਂ ਬਹੁਤ ਮਹਾਨ ਨੇ, ਦੇਖਣਾ ਪਊਗਾ। ਸੋ ਪਤਾ ਨਹੀਂ ਹੁਣ ਜਥੇਦਾਰ ਸਾਹਿਬ ਉਸ ਦਿਨ ਆਸਾਂ ਬਹੁਤ ਨੇ ਸਾਰੀ ਧਿਰਾਂ ਨੂੰ ਕਿ ਆਉਣਗੇ। ਇੱਕ ਨਾਲ ਦੀ ਨਾਲ ਆਪਾਂ ਦੁਖਦਾਈ ਖਬਰ ਤੇ ਵੀ ਕਹਿ ਦਈਏ ਕਿ ਮੱਤੇਵਾਲ ਸਾਹਿਬ, ਸਾਬਕਾ ਐਡਵੋਕੇਟ ਜਨਰਲ ਹਰਦੇਵ ਸਿੰਘ ਮੱਤੇਵਾਲ ਇਸ ਦੁਨੀਆ ਤੇ ਨਹੀਂ ਰਹੇ।
ਜੀ। ਨਹੀਂ ਰਹੇ ਜੀ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇੱਧਰੋਂ ਸੁਧਾਰ ਲਹਿਰ ਵੱਲੋਂ ਸੁਰਜੀਤ ਸਿੰਘ ਰੱਖੜਾ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜਿੰਨੇ ਤਮਾਮ ਨੇ, ਸੁਖਦੇਵ ਸਿੰਘ ਢੀਂਡਸਾ, ਇਹ ਸਾਰਿਆਂ ਨੇ, ਭਾਵੇਂ ਉਹ ਅਕਾਲੀ ਦਲ ਨਾਲ ਸੰਬੰਧਿਤ ਨੇ ਜਾਂ ਨਹੀਂ, ਸਾਰੀਆਂ ਹੀ ਪਾਰਟੀਆਂ ਦੇ ਆਗੂਆਂ ਨੇ ਉਹਨਾਂ ਦੇ ਇਸ ਬੇਵਕਤੀ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ।
ਜੀ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਸ਼ੁਕਰੀਆ, ਬਹੁਤ ਮਿਹਰਬਾਨੀ।
ਜੀ। ਸੋ ਦਰਸ਼ਕੋ, ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਹੈ, ਉਹਨਾਂ ਨੇ ਪਾਕਿਸਤਾਨ ਦੇ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇਸ ਮੁਲਾਕਾਤ ਦੇ ਵਿੱਚ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਕੁਝ ਅਹਿਮ ਗੱਲਬਾਤ ਹੈ ਜਿਹੜੀ ਕੀਤੀ ਹੈ। ਅਹਿਮ ਉਹਨਾਂ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਉਧਰ ਜਦੋਂ ਸਿੱਖ ਸੰਗਤ ਜਾਂਦੀ ਹੈ, ਉਧਰ ਗੁਰੂ ਸਾਹਿਬ ਦੇ ਜਿਹੜੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ। ਇਸ ਬਾਬਤ ਜਾਣਕਾਰੀ ਹੈ ਜਿਹੜੀ ਹਾਸਲ ਹੋਈ ਹੈ ਕਿ ਆਪਸ ਦੇ ਵਿੱਚ ਮੁਲਾਕਾਤ ਹੋਈ ਹੈ। ਦੇਖਦੇ ਹਾਂ ਕਿ ਮੁਲਾਕਾਤ ਕਿਸ ਤਰ੍ਹਾਂ ਦੇ ਰੰਗ ਲਿਆਉਂਦੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।